ਦਾ ਕੀ ਨਾਮ ਸੀ ਤੇ?
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਭ ਤੋਂ ਪਹਿਲਾਂ ਸਾਨੂੰ ਇਸ ਗੱਲ ਦਾ ਬਹੁਤ ਦੁੱਖ ਹੈ ਕਿ ਅੱਜ ਇਸ ਪਰਿਵਾਰ ਨੂੰ ਇਸ ਕਠਿਨ ਘੜੀ ਦੇ ਵਿੱਚੋਂ ਲੰਘਣਾ ਪੈ ਰਿਹਾ ਹੈ ਕਿ ਜਿਹੜਾ ਰੱਬ ਕਿਸੇ ਨੂੰ ਨਾ ਦੇਵੇ ਇਹ ਘੜੀ। ਤੇ ਇਸ ਮੁੰਡੇ ਦਾ ਨਾਮ ਸੀ ਲੈਂਸ ਨਾਇਕ ਆਪਰੇਟਰ ਸੁਖਪ੍ਰੀਤ ਸਿੰਘ। ਇਹਦੀ ਯੂਨਿਟ ਸੀ 581 ਲਾਈਟ ਰੈਜੀਮੈਂਟ ਚੜ੍ਹਦੀ ਕਲਾ, ਜਿਹੜੀ ਕਿ ਅੱਜ ਕੱਲ੍ਹ ਬਿਲੋਂਗ ਕਰ ਸਮਾਰੀ।
ਤੇ ਸਰ, ਕਿੰਨੀ ਕੁ ਉਮਰ ਸੀ ਇਹਦੀ?
ਇਹਦੀ ਉਮਰ ਸੀ ਆਪਣੇ ਮੇਰੇ ਖਿਆਲ 30 26 ਤੋਂ 30 ਸਾਲ ਦੇ ਵਿੱਚ ਸੀ ਇਹਦੀ ਉਮਰ। ਤੇ ਬਹੁਤ ਹੀ ਅੱਛਾ ਬੀਬਾ ਮੁੰਡਾ ਸੀ, ਜਿੰਨਾ ਦਾ ਤੁਸੀਂ ਕਹਿ ਲਓ ਕਿ ਕਦੇ ਕੋਈ ਵੀ ਗਲਤ ਕੰਮ ਨਹੀਂ, ਇੰਨਾ ਅੱਛਾ ਮੁੰਡਾ ਸੀ। ਸਾਡੀ ਪਲਟਨ ਦੇ ਵਿੱਚ ਇਹੋ ਜਿਹਾ ਮੁੰਡਾ ਨਹੀਂ ਸੀ ਹੋ ਸਕਦਾ ਔਰ ਅਸੀਂ ਕਦੇ ਸੋਚਿਆ ਨਹੀਂ ਸੀ ਕਿ ਛੁੱਟੀ ਆ ਕੇ ਇੱਕ ਜਵਾਨ ਨਾਲ ਐਦਾਂ ਦੀ ਬੀਤੇਗੀ।
ਸਰ, ਕਿੰਨੇ ਸਾਲ ਪਹਿਲਾਂ ਭਰਤੀ ਹੋਇਆ ਸੀ?
ਇਹ ਸਰ ਅੱਜ ਤੋਂ ਮੇਰੇ ਖਿਆਲ 7-8 ਸਾਲ ਨੌਕਰੀ ਹੈ ਇਹਦੀ ਮੁੰਡੇ ਦੀ। ਹਾਂਜੀ।
6 ਸਾਲ ਸਰ, 6 ਸਾਲ ਸਰ, ਕੀ ਕਾਰਨ ਹੋਇਆ?
ਹਾਂਜੀ। ਕਾਰਨ ਸਾਰੇ ਅੱਜ ਤੋਂ ਪਹਿਲਾਂ, ਅੱਜ ਤੋਂ 5-7 ਦਿਨ ਪਹਿਲਾਂ, ਮੈਂ ਵੀ ਐਕਚੁਅਲੀ 2 ਸਾਲ ਪਹਿਲਾਂ ਫੌਜ ਚੋਂ ਰਿਟਾਇਰ ਹੋਇਆ। ਮੇਰੇ ਅੰਡਰ ਹੀ ਮੁੰਡਾ ਸਾਡੀ ਯੂਨਿਟ ਦੇ ਵਿੱਚ ਆਇਆ ਔਰ ਇਹ ਅੱਜ ਤੋਂ ਜਿਹੜਾ ਮੈਨੂੰ ਪਤਾ ਲੱਗਿਆ ਪਲਟਨ ਦੇ ਵਿੱਚੋਂ ਕਿ 19 ਤਰੀਕ ਨੂੰ ਘਰ ਪਹੁੰਚਿਆ ਛੁੱਟੀ, ਘਰ ਆ ਕੇ ਇਹਨੂੰ ਕੋਈ ਹਾਰਟ ਅਟੈਕ ਵਗੈਰਾ ਹੋਇਆ। ਇਸ ਤੋਂ ਬਾਅਦ ਇਹ ਸਿਵਲ ਚ ਲੈ ਗਏ ਨਾ, ਸਿਵਲ ਲੈਣ ਤੋਂ ਬਾਅਦ ਉਹਨਾਂ ਜੋ ਆਪਣਾ ਮੈਡੀਸਨ ਦੇਣਾ ਸੀ ਉਹ ਦਿੱਤਾ। ਉਸ ਤੋਂ ਬਾਅਦ ਇਹਨੂੰ ਐਮਐਚ ਅੰਮ੍ਰਿਤਸਰ ਦੇ ਵਿੱਚ ਫਾਰਵਰਡ ਕੀਤਾ ਗਿਆ, ਉੱਥੇ ਜਾ ਕੇ ਇਹਨੂੰ ਡੈਥ ਘੋਸ਼ਿਤ ਕਰ ਦਿੱਤਾ ਗਿਆ।
ਤੇ ਸਰ, ਵਿਆਹਿਆ ਕਿ ਕੁਆਰਾ ਸੀ?
ਇਹ ਵਿਆਹ ਸੀ ਸਰ।
ਤੇ ਕੀ ਬੱਚੇ ਕਿੰਨੇ ਆ?
ਬੱਚਾ ਇਹਦਾ ਇੱਕ ਛੋਟਾ ਜਿਹਾ ਮੁੰਡਾ 6 ਸਾਲ 6 ਮਹੀਨੇ ਦਾ। ਹਾਂਜੀ।
ਤੇ ਸਰ, ਅੱਜ ਸਰਕਾਰੀ ਸਨਮਾਨਾਂ ਨਾਲ ਕੀਤਾ ਗਿਆ ਅੰਤਿਮ ਸੰਸਕਾਰ ਜੀ ਇਹਦਾ?
ਹਾਂਜੀ, ਅੱਜ ਇਹਦਾ ਅੰਤਮ ਸੰਸਕਾਰ ਹੈ। ਅੱਜ ਤੋਂ 2 ਦਿਨ ਪਹਿਲਾਂ ਇਹਦੇ ਡੈਥ ਹੋਈ ਸੀ ਪਰਸੋਂ ਔਰ ਅੱਜ ਇਹਦਾ ਅੰਤਮ ਸੰਸਕਾਰ ਕੀਤਾ।
ਇਹਦਾ ਨਾਮ ਸੁਖਪ੍ਰੀਤ ਸਿੰਘ ਸੀਗਾ ਤੇ ਇਹ ਸਵੇਰੇ ਉੱਠਿਆ ਵਾ। ਉੱਠਣ ਦੇ ਬਾਅਦ 'ਚ ਇਹਨੇ ਚਾਹ ਪਾਣੀ ਪੀਤਾ ਵਾ। ਉਦੋਂ ਬਾਅਦ ਦੇ ਵਿੱਚ ਇਹਦੇ ਦਰਦ ਹੋਈ ਆ, ਦਰਦ ਹੋਈ ਆ ਇੱਕਦਮ ਤੇ ਇਹਨੂੰ ਜਿਹੜਾ ਉਹ ਲੈ ਗਏ ਸਿਵਲ ਹਸਪੀਟਲ ਫਟਾਫਟ ਬਹੁਤ ਜਲਦੀ ਇੱਥੇ ਡੇਰਾ ਬਾਬਾ ਨਾਨਕ। ਡੇਰਾ ਬਾਬਾ ਨਾਨਕ ਵਾਲਿਆਂ ਨੇ ਇਹਨੂੰ ਰੈਫਰ ਕਰਤਾ ਵਾ ਅੰਮ੍ਰਿਤਸਰ ਲੈ ਜਾਓ, ਮਿਲਟਰੀ ਦਾ ਬੰਦਾ, ਮਿਲਟਰੀ ਹਸਪਤਾਲ ਲੈ ਜਾਓ। ਮਿਲਟਰੀ ਹਸਪਤਾਲ ਲੈ ਗਏ ਆ। ਉੱਥੇ ਜਾ ਕੇ ਉਹਨਾਂ ਨੇ ECG ਵਗੈਰਾ ਸਭ ਕੁਝ ਕੀਤਾ ਵਾ। ਉਹਦੇ ਬਾਅਦ 'ਚ ਉਹਨਾਂ ਡੈਥ ਡਿਕਲੇਅਰ ਕਰਤਾ।
ਇਹ ਸਰ, ਜਿਹੜੀ ਢਿੱਲ ਮੱਠ ਜਿਹੜੀ ਇਹ ਕਿੰਨੀ ਤਰੀਕ ਨੂੰ ਹੋਈ ਹੈ ਤੇ ਡੈਥ ਕਿੰਨੀ ਤਰੀਕ ਨੂੰ ਹੋਈ?
ਢਿੱਲ ਮੱਠ ਨੂੰ ਕੋਈ ਹੋਈ ਨਹੀਂ ਗੀ, ਇਹ ਬੜਾ ਨਰੋਆ ਬੰਦਾ ਸੀਗਾ ਇਹ।
7:30 ਵਜੇ ਸਵੇਰੇ।
ਹਾਂਜੀ, ਛੁੱਟੀ ਆਇਆ ਵਾ ਇਹ, ਮੇਰੇ ਖਿਆਲ 19 ਤਰੀਕ ਨੂੰ ਆਇਆ ਸੀ। ਹਾਂਜੀ, ਪੋਸਟ ਇਹਦੀ ਮੀਸਾ ਮਨੀ ਆ, ਮਨੀਪੁਰ ਦੇ ਲਾਗੇ।
ਤੇ ਕਿੱਥੇ ਪੋਸਟਿੰਗ ਕਿੱਥੇ ਸੀ ਇਹਦੀ? ਹਾਂਜੀ।
581 ਫੀਲਡ ਰੈਜੀਮੈਂਟ ਹੈ ਜੀ।
ਤੇ ਇਹ ਵਿਆਹ ਕੁਆਰੇ?
ਹਾਂਜੀ, ਵਿਆਹ ਸੀਗਾ ਇਹ।
ਵਿਆਹ ਕੁਆਰੇ? ਕਿੰਨੇ ਬੱਚੇ?
ਇੱਕ ਬੱਚਾ ਇਹਦਾ 9-10 ਕੁ ਮਹੀਨੇ ਦਾ।
ਹੋਰ ਪਰਿਵਾਰ ਦੇ ਪਿੱਛੇ ਕੌਣ ਕੌਣ ਨੇ?
ਪਰਿਵਾਰ ਦੇ ਪਿੱਛੇ ਇਹਦੀ ਇੱਕ ਭੈਣ ਆ, ਇੱਕ ਮਾਂ, ਭਰਾ ਵਾ।
ਮਾਤਾ, ਇੱਕ ਭਰਾ ਵਾ।
ਤੇ ਅੱਜ ਸਰਕਾਰ ਦੀ ਮਤਲਬ ਸਨਮਾਨਾਂ ਨਾਲ ਸੰਸਕਾਰ ਹੋਇਆ ਜੀ?
ਹਾਂਜੀ, ਸਰਕਾਰ ਦੇ ਸਨਮਾਨ ਦੇ ਨਾਲ ਉਹਨਾਂ ਦੀ ਯੂਨਿਟ ਦੇ, ਇਹਦੀ ਯੂਨਿਟ ਦੇ ਬੰਦੇ ਇੱਥੇ ਅੰਮ੍ਰਿਤਸਰ ਸੀਗੇ, ਉਹ ਉੱਥੇ ਐਮਐਚ ਆ ਗਏ ਸੀ ਉਦੋਂ ਹੀ, ਜੇਸੋ ਸਾਹਿਬਾਨ। ਉਹਨਾਂ ਨੇ ਸਾਰੀ ਕਾਰਵਾਈ ਆਪਣੇ ਹੱਥੀਂ ਜਿਹੜੀ ਹੈ ਵੇਖੀ, ਆਣ ਕੇ ਕਰਵਾਈ ਆ। ਤੋਂ ਘਰ ਤੱਕ ਵੀ ਉਹਨਾਂ ਨੇ ਡੈੱਡ ਬਾਡੀ ਤੱਕ ਪੋਸਟਮਾਰਟਮ ਵੀ ਉਹਨਾਂ ਨੇ ਆਪ ਹੀ ਕਰਵਾਇਆ ਵਾ ਤੇ ਘਰ ਵੀ ਛੱਡ ਗਏ, ਨਾਲ ਸੰਸਕਾਰ ਵੀ ਉਹਨਾਂ ਨੇ ਸਰਕਾਰੀ ਸਨਮਾਨਾਂ ਦੇ ਨਾਲ ਜਿਹੜਾ ਉਹ ਕਰਵਾਇਆ ਵਾ ਇਸ ਬੱਚੇ ਦਾ।
ਇਹ ਹੈ ਵੀ ਉੱਤੋਂ ਆਇਆ 4-5 ਮਹੀਨੇ, 6 ਮਹੀਨੇ ਦੇ ਬਾਅਦ ਛੁੱਟੀ, ਥੱਲੇ ਆਣ ਕੇ ਪਤਾ ਨਹੀਂ ਇਹਨੂੰ ਠੰਡ ਨਹੀਂ ਬਰਦਾਸ਼ਤ ਜਾਂ ਉੱਥੇ ਠੰਡ ਜ਼ਿਆਦਾ ਸੀ, ਥੱਲੇ ਆਣ ਕੇ ਕੀ ਕਾਰਨ ਬਣਿਆ ਇਹਦੇ ਬਾਰੇ ਅਸੀਂ ਕੁਛ ਨਹੀਂ ਕਰ ਸਕਦੇ। ਉਹ ਤਾਂ ਹੁਣ
ਉੱਥੇ ਗਲੇਸ਼ੀਅਰ ਕੱਟਿਆ ਨਾ?
ਗਲੇਸ਼ੀਅਰ ਹੀ ਕੱਟਿਆ ਉੱਥੇ।